ਸਫਾਈ ਕਰਮਚਾਰੀ ਯੂਨੀਅਨ ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੋ ਸਾਡੇ ਨਾਲ ਟਕਰਾਏਗਾ, ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੱਕੀ ਦੁੱਕੀ ਚੱਕ ਦਿਆਂਗੇ, ਰੱਖ ਦਿਆਂਗੇ। ਈਓ ਡਰਦੇ ਨਹੀਂ ਤੇਰੇ ਗੁੰਡਿਆਂ ਤੋਂ, ਚੱਕ ਦਿਆਂਗੇ ਗੁੰਡਿਆਂ ਤੋਂ। ਪੰਜਾਬ ਸਰਕਾਰ ਹਾਏ ਹਾਏ। ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਸਫਾਈ ਸੇਵਕ ਯੂਨੀਅਨ ਜਿੰਦਾਬਾਦ।
ਲਾ ਲਈਏ ਦੋ ਤਿੰਨ ਨਾਰੇ ਲਾ ਲਈਏ। ਹੈਗਾ ਤੁਹਾਡੇ ਚ ਨਾਰੇ ਲਾਉਣ ਵਾਲਾ?
ਪੰਚਾਇਤ ਦਫ਼ਤਰ ਭਗਤਾ ਭਾਈ ਕਾ ਵਿਖੇ ਜਿਹੜਾ ਸਫਾਈ ਕਰਮਚਾਰੀਆਂ ਦੀ ਜਿਹੜੀ ਹੜਤਾਲ ਚੱਲ ਰਹੀ ਸੀ, ਉਸ ਨੂੰ ਲੈ ਕੇ ਕੀ ਗੱਲਬਾਤ ਹੋਈ ਹੈ ਜੀ?
ਅ, ਦੇਖੋ, ਅਸੀਂ ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਕਾਂਗਰਸ ਪਾਰਟੀ। ਅ, ਸਫਾਈ ਕਰਮਚਾਰੀ ਸਾਡੇ ਜਿਹੜੇ ਅ, ਸਭ ਤੋਂ ਵੱਧ ਮਿਹਨਤਕਸ਼ ਵਰਗ ਹੈਗਾ, ਸਾਡਾ ਸਮਾਜ ਹੈਗਾ, ਪਿਛਲੇ ਕਈ ਦਿਨਾਂ ਤੋਂ ਅੱਤ ਦੀ ਗਰਮੀ 'ਚ ਭਗਤਾ ਭਾਈਕਾ 'ਚ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਹੜਤਾਲ ਤੇ ਬੈਠੇ। ਮਸਲਾ ਕੀ ਹੈ ਕਿ ਪਿਛਲੀ ਸਰਕਾਰ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਬਵੰਜਾ ਦਿਨਾਂ ਦੀ ਸਫਾਈ ਕਰਮਚਾਰੀਆਂ ਦੀ ਹੜਤਾਲ ਚੱਲਣ ਤੋਂ ਬਾਅਦ ਇੱਕ ਫੈਸਲਾ ਲਿਆ ਸੀ ਕਿ ਇਹਨਾਂ ਸਾਰੇ ਸਫਾਈ ਕਰਮਚਾਰੀਆਂ ਨੂੰ ਰੈਗੂਲਰ ਕੀਤਾ ਜਾਊ, ਤਾਂ ਉਹ ਇਹ ਜਿਹੜਾ ਮਤਾ ਸੀ ਇੱਥੇ ਇੰਪਲੀਮੈਂਟ ਨਹੀਂ ਹੋਇਆ। ਤੋਂ ਕੁਛ ਇੱਥੇ ਪੋਲੀਟੀਕਲ ਗੱਲਾਂ ਜਿਹੜੀਆਂ ਹੈਗੀਆਂ ਉਹ ਵੜ ਗਈਆਂ, ਪਰ ਅਸੀਂ ਈਓ ਨਾਲ ਮੀਟਿੰਗ ਕੀਤੀ ਹੈ। ਅ, ਸਫਾਈ ਕਰਮਚਾਰੀ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਬਿੱਟੂ ਜੀ, ਜਨਰਲ ਸੈਕਟਰੀ ਕੁਲਦੀਪ ਜੀ ਤੇ ਇੱਥੋਂ ਦੇ ਪ੍ਰਧਾਨ ਹੈ ਸੁਖਬੀਰ, ਤੇ ਸਾਰਿਆਂ ਨਾਲ ਸਾਡੀ ਅਸੀਂ ਮੀਟਿੰਗ ਕਰਕੇ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਸਫਾਈ ਕਰਮਚਾਰੀਆਂ ਦਾ ਇਸ ਮਸਲੇ ਨੂੰ ਪੋਲੀਟੀਕਲ ਮਸਲਾ ਨਾ ਬਣਾਇਆ ਜਾਵੇ, ਕਿਉਂਕਿ ਇਹ ਗਰੀਬ ਗੁਰਬੇ ਲੋਕਾਂ ਦਾ ਇਹ ਮਸਲਾ ਹੈ ਤੇ ਇਹਨਾਂ ਗਰੀਬ ਗੁਰਬੇ ਲੋਕਾਂ ਨੂੰ ਧਮਕੀਆਂ ਦੇਣ ਦੀ ਬਜਾਏ ਇਹਨਾਂ ਦੇ ਮਸਲੇ ਨੂੰ ਜਿਹੜੀ ਦੋ ਹਜ਼ਾਰ ਇੱਕੀ ਦੀ ਪਾਲਿਸੀ ਹੈਗੀ ਆ, ਉਹਨੂੰ ਲਾਗੂ ਕਰਕੇ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ। ਹੁਣ ਇਹਨਾਂ ਨੇ ਕਿਹਾ ਕਿ ਇੱਕ ਮਤਾ ਪੈਣਾ ਹੁੰਦਾ ਹੈ। ਉਹ ਮਤਾ ਜਿਹੜਾ ਪਹਿਲਾ ਮਤਾ ਪਾਇਆ ਗਿਆ, ਉਸ ਮਤੇ 'ਚ ਮਨਜ਼ੂਰੀ ਘੱਟ ਕਰਮਚਾਰੀਆਂ ਦੀ ਲਈ ਗਈ, ਜਿਸ ਕਰਕੇ ਇਹ ਸਾਰਾ ਅ, ਕਲੇਸ਼ ਖੜਾ ਹੋ ਗਿਆ। ਤੇ ਅੱਜ ਈਓ ਨਾਲ ਮੀਟਿੰਗ ਤੋਂ ਬਾਅਦ ਇਹ ਡਿਸਾਈਡ ਕੀਤਾ ਗਿਆ ਕਿ ਅੱਜ ਹੀ ਇਹ ਏਜੰਡਾ ਕੱਢਣਗੇ, ਏਜੰਡੇ ਦੇ ਵਿੱਚ ਇਹ ਸਾਰੀ ਗੱਲ ਜਿਹੜੀ ਸਾਡੇ ਕਰਮਚਾਰੀਆਂ ਦੀ ਹੈ ਉਹ ਪਾਉਣਗੇ ਤੇ ਉਹ ਏਜੰਡਾ ਨਗਰ ਕੌਂਸਲ ਜਿਹੜੀ ਆ ਆਪਣੇ ਨਗਰ ਪਾਲਿਕਾ ਦੇ ਪ੍ਰਧਾਨ ਕਮੇਟੀ ਨੂੰ ਦੇਣਗੇ ਤੇ ਉਹ ਮੀਟਿੰਗ ਬੁਲਾਉਣਗੇ, ਮੀਟਿੰਗ ਬੁਲਾ ਕੇ ਮਤਾ ਪਾਸ ਕਰਨਗੇ। ਹਾਂ, ਸਾਡੇ ਯੂਨੀਅਨ ਦੇ ਸਾਥੀਆਂ ਨੇ, ਅ, ਜਿਹੜੀ ਇੱਥੇ ਦੀ ਯੂਨੀਅਨ ਹੈਗੀ ਹੈ, ਬਿੱਟੂ ਜੀ ਜ਼ਿਲ੍ਹਾ ਪ੍ਰਧਾਨ ਹੈਗੇ ਆ, ਕੁਲਦੀਪ ਜੀ, ਸਾਰੀ ਕਮੇਟੀ ਨੇ ਇੱਕ ਫੈਸਲਾ ਜ਼ਰੂਰ ਕੀਤਾ ਸਮਾਜਿਕ ਤੌਰ ਤੇ ਕਿ ਜਦੋਂ ਤੱਕ ਇਹ ਮਸਲਾ ਪੱਕੇ ਤੌਰ ਤੇ ਹੱਲ ਨਹੀਂ ਹੋ ਜਾਂਦਾ, ਓਨਾ ਚਿਰ ਹੜਤਾਲ ਨਹੀਂ ਖੋਲ੍ਹੀ ਜਾਣੀ। ਅਸੀਂ ਇਹਨੂੰ ਕੋਈ ਪੋਲੀਟੀਕਲ ਮਸਲਾ, ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਪੋਲੀਟੀਕਲ ਪਾਰਟੀਆਂ ਦੇ ਸਾਰੇ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਸੀਂ ਆਪਦੀ ਪੋਲੀਟੀਕਲ ਲੜਾਈ ਯਾਰ ਲੜਦੇ ਰਹੋ, ਲੜੀ ਜਾਓ ਆਪਦੀ ਜਿੱਥੇ ਮਰਜ਼ੀ, ਪਰ ਗਰੀਬ ਗੁਰਬੇ ਲੋਕਾਂ ਨੂੰ ਆਪਦੀ ਪੋਲੀਟੀਕਲ ਲੜਾਈ ਦੇ ਵਿੱਚ ਇਹਨਾਂ ਨੂੰ ਨਾ ਪੀਸਿਆ ਜਾਵੇ। ਤੋਂ ਸਫਾਈ ਕਰਮਚਾਰੀਆਂ ਦਾ ਜਿਹੜਾ ਇਹ ਮਸਲਾ ਹੈ, ਭਾਵੇਂ ਇਹ ਇੱਕ ਦਿਨ 'ਚ ਹੱਲ ਕਰ ਦੇਣ, ਭਾਵੇਂ ਇਹ ਸਾਡੇ ਪ੍ਰਧਾਨ ਜੀ ਬਿੱਟੂ ਜੀ ਨੇ ਕਿਹਾ ਕਿ ਅਸੀਂ ਇੱਕ ਮਤਾ ਛੇ ਘੰਟੇ 'ਚ ਪਵਾਤਾ ਸੀ, ਇਹ ਕੋਈ ਵੱਡਾ ਮਸਲਾ ਨਹੀਂ ਹੈਗਾ, ਤੇ ਇਹ ਕੀਤਾ ਜਾ ਸਕਦਾ ਹੈ। ਜੇ ਮ- ਸਾਡੀ ਦਿਲੋਂ ਇੱਛਾ ਹੋਵੇ ਕਿ ਅਸੀਂ ਇਹ ਗਰੀਬਾਂ ਦਾ ਕੰਮ ਕਰਨਾ ਹੈ ਤਾਂ ਕੋਈ ਵੱਡਾ ਮਸਲਾ ਨਹੀਂ। ਸੋ ਦੇਖਦੇ ਹਾਂ, ਮੀਟਿੰਗ 'ਚ ਉਹਨਾਂ ਨੇ ਕਿਹਾ ਏਜੰਡਾ ਅਸੀਂ ਕੱਢ ਰਹੇ ਹਾਂ। ਨਗਰ ਕੌਂਸਲ ਦੇ ਪ੍ਰਧਾਨ ਨੂੰ ਵੀ ਅਸੀਂ ਬੇਨਤੀ ਕਰਾਂਗੇ, ਨਗਰ ਪ- ਜਿਹੜਾ ਨਗਰ ਪੰਚਾਇਤ ਦੇ ਪ੍ਰਧਾਨ ਨੂੰ, ਕਿ ਉਹ ਮੀਟਿੰਗ ਬੁਲਾ ਕੇ ਜਲਦੀ ਇਸ ਮਸਲੇ ਨੂੰ ਨਿਬੇੜੇ।
ਜੇ ਕੋਈ ਰਿਜ਼ਲਟ ਵਧੀਆ ਨਾ ਆਇਆ ਤੇ ਇਹਤੋਂ ਅਗਲਾ ਸਟੈਪ ਕੀ ਹੋਊਗਾ ਜੀ ਫਿਰ?
ਦੇਖੋ, ਇੱਕ ਗੱਲ ਬਿਲਕੁਲ ਕਲੀਅਰ ਕੱਟ ਹੈ ਕਿ ਬਿੱਟੂ ਜੀ ਸਾਡੇ ਜਿਹੜੇ ਸਫਾਈ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਆ, ਉਹਨਾਂ ਨੇ ਵੀ ਸਪਸ਼ਟ ਕਹਿ ਦਿੱਤਾ ਕਿ ਸਾਨੂੰ ਇਹ ਪਤਾ ਹੈ ਜਦੋਂ ਇੱਕ ਵਾਰ ਅੰਦੋਲਨ ਨੂੰ ਅਸੀਂ ਰੋਕ ਦਿੰਦੇ ਆ ਤਾਂ ਫਿਰ ਬੜਾ ਔਖਾ ਕੰਮ ਹੋ ਜਾਂਦਾ ਹੈ। ਜੇ ਪੋਜ਼ਿਟਿਵ ਰਿਜ਼ਲਟ ਨਹੀਂ ਆਉਂਦੇ, ਸਾਡੇ ਕਰਮਚਾਰੀਆਂ ਦੇ ਹੱਕਾਂ ਦੀ ਰਾਖੀ ਨਹੀਂ ਹੁੰਦੀ, ਇਹ ਰੈਗੂਲਰ ਨਹੀਂ ਹੁੰਦੇ, ਮਤਾ ਪਾਸ ਕਰਾ ਕੇ ਸਾਰਾ ਸਿਸਟਮ ਨਹੀਂ ਬਣਦਾ, ਜੇ ਕਿਤੇ ਨਾ ਕਿਤੇ ਸਾਨੂੰ ਲਾਰੇ 'ਚ ਰੱਖਿਆ ਜਾਂਦਾ ਹੈ, ਤਾਂ ਇਹ ਤੈਅ ਕੀਤਾ ਸਾਡੀ ਕਮੇਟੀ ਨੇ ਇਸ ਅੰਦੋਲਨ ਨੂੰ ਹੋਰ ਤਿੱਖਾ ਕਰਾਂਗੇ। ਹਾਂ, ਮੁਹੱਲੇ ਦੇ ਲੋਕਾਂ ਤੋਂ, ਅਹ, ਜਿਹੜੇ ਇਸ ਪਿੰਡ ਦੇ ਨਗਰ ਪੰਚਾਇਤ ਦੇ ਵਿੱਚ ਰਹਿਣ ਵਾਲੇ ਲੋਕ ਆ, ਉਹਨਾਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦੇ ਆ ਤੇ ਉਹਨਾਂ ਤੋਂ ਸਹਿਯੋਗ ਮੰਗਦੇ ਆ ਕਿ ਉਹ ਸਾਨੂੰ ਸਹਿਯੋਗ ਕਰਨ, ਕਿਉਂਕਿ ਇਹ ਮਿਹਨਤਕਸ਼ ਵਰਗ, ਦਿਨ ਰਾਤ ਸੇਵਾ ਕਰਨ ਵਾਲਾ ਸਮਾਜ ਹੈ। ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੂੰ ਖੜੇ ਹੋਣਾ ਚਾਹੀਦਾ ਹੈ ਤੇ ਇਹਨਾਂ ਦੀਆਂ ਜਿਹੜੀਆਂ ਤਨਖਾਹਾਂ, ਨਿਗੂਣੀਆਂ ਤਨਖਾਹਾਂ ਤੇ ਇਹ ਕੰਮ ਕਰਦੇ ਆ। ਦੂਜੇ ਜੇ ਕੱਚਾ ਕਰਮਚਾਰੀ ਵੀ ਕਿਤੇ ਲੱਗਦਾ ਪੱਚੀ ਹਜ਼ਾਰ ਤੋਂ ਘੱਟ ਨਹੀਂ ਲੱਗਦਾ, ਤੇ ਸਾਡੇ ਇਹ ਬੰਦੇ ਅੱਠ ਅੱਠ ਨੌ ਨੌ ਹਜ਼ਾਰ ਤੇ ਵਿਚਾਰੇ ਕੰਮ ਕਰੀ ਜਾਂਦੇ ਆ। ਇਸ ਕਰਕੇ ਸਾਡੀ ਅ, ਨਗਰ ਪੰਚਾਇਤ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸਾਡੀ ਕੋਈ ਮਨਸ਼ਾ ਨਹੀਂ ਹੈ, ਸਾਡੇ ਇਸ ਵਰਗ ਦੀ, ਸਾਡੇ ਇਹਨਾਂ ਵਰਕਰਾਂ ਦੀ ਕੋਈ ਮਨਸ਼ਾ ਨਹੀਂ ਕਿ ਅਸੀਂ ਇਹ ਕੰਮ ਬੰਦ ਕਰੀਏ, ਪਰ ਜਿਹੜੀਆਂ ਧਿਰਾਂ ਵੱਲੋਂ ਸਾਨੂੰ ਕੰਮ ਕਰਨ ਵਾਸਤੇ ਮਜਬੂਰ ਕੀਤਾ ਜਾ ਰਿਹਾ ਹੈ, ਕਿਰਪਾ ਕਰਕੇ ਅ, ਪੰਚਾਇਤ ਦੇ ਵਿੱਚ ਰਹਿਣ ਵਾਲੇ ਲੋਕ ਉਹਨਾਂ ਨੂੰ ਕਹਿਣ ਕਿ ਸਾਡੇ ਮਸਲੇ ਨੂੰ ਹੱਲ ਕਰਾਇਆ ਜਾਵੇ। ਜੇ ਮਸਲਾ ਹੱਲ ਨਹੀਂ ਹੁੰਦਾ ਤਾਂ ਅੰਦੋਲਨ ਤੇਜ਼ ਹੋਣ ਤੋਂ ਕੋਈ ਰੋਕ ਨਹੀਂ ਸਕਦਾ।
ਛੇ ਮੁਲਾਜ਼ਮ ਜਿਹੜੇ ਇਹਨਾਂ ਨੇ ਕੱਢੇ ਗਏ ਨੇ ਜੀ, ਉਹਨਾਂ ਦੇ ਬਾਰੇ ਜੇ ਮੰਨ ਲਓ ਮੁਲਾਜ਼ਮਾਂ ਨੂੰ ਬਹਾਲ ਨਹੀਂ ਕੀਤਾ ਜਾਂਦਾ, ਫਿਰ ਸਾਡੀ ਆਪਣੀ ਜਿਹੜੀ ਅਗਲੀ ਰਣਨੀਤੀ ਆ?
ਅ, ਸਾਰੇ ਏਜੰਡੇ ਦੇ ਬਾਰੇ ਚ ਜਿੰਨਾ ਵੀ ਏਜੰਡਾ ਜਿਸ ਨੂੰ ਲੈ ਕੇ ਇਹ ਬੈਠੇ ਹੈ, ਉਹ 'ਚ ਰੱਖੇ ਹੈ ਇਹਨਾਂ ਨੇ, ਉਹ 'ਚ ਸਾਰੀ ਚਰਚਾ ਹੋਈ ਹੈ ਤੇ ਇਹ ਸਾਰੇ ਮਸਲੇ ਨੂੰ ਨਿਬੇੜਨ ਵਾਸਤੇ ਹੀ ਟਾਈਮ ਈਓ ਸਾਹਿਬ ਨੇ ਲਿਆ। ਇਹ ਸਾਰਾ ਮਸਲਾ ਨਿਬੜੂਗਾ ਜਦੋਂ।
Thank you sir.
ਜੇ ਨਹੀਂ ਹੈ ਤਾਂ ਤੁਹਾਡੀ ਮਰਜ਼ੀ ਹੈ, ਜਿਵੇਂ ਈਓ ਸਾਹਿਬ ਨੂੰ ਕਹਾਂਗੇ ਤਾਂ ਅਸੀਂ ਕਰਦੇ ਰਵਾਂਗੇ। ਮੁਰਦਾਬਾਦ ਸਾਡੀ ਜਿੰਦਾਬਾਦ ਚੱਲੀ ਜਾਊਗੀ। ਅਸੀਂ ਮਾਫੀ ਸ਼ਹਿਰ ਵਾਲਿਆਂ ਤੋਂ ਮੰਗ ਲਾਂਗੇ, ਅਸੀਂ ਰਾਤ ਨੂੰ ਜਾ ਕੰਮ ਕਰਾ ਲਾਂਗੇ। ਗੰਦ ਮੁੱਲ ਨਹੀਂ ਚੱਕਣਾ ਉਹ ਹੋਊਗਾ, ਅਸੀਂ ਚੱਕ ਲਾਂਗੇ, ਪਰ ਜਿੰਨਾ ਮਰਜ਼ੀ ਜਿਹੜੀ ਸਰਕਾਰ ਸਾਡੇ ਅਸੀਂ।